ਜੈ ਸ਼ੰਕਰ ਜੀ ਕੀ ਜੈ, ਭੋਲੇਨਾਥ। ਅੱਜ ਤੀਹ ਜਨਵਰੀ ਹੈ, ਤੀਹ ਜਨਵਰੀ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਅੱਜ ਦੀ ਬੇਸਬਰੀ ਨਾਲ ਇੰਤਜ਼ਾਰ ਕੀਤਾ ਜਾ ਰਿਹਾ ਸੀਗਾ, ਕਿਉਂਕਿ ਸਨਾਤਨ ਕ੍ਰਾਂਤੀ ਦਲ ਵੱਲੋਂ ਇੱਕ ਵਿਸ਼ੇਸ਼ ਮੁਹਿੰਮ ਜਿਹੜੀ ਹੈ ਕਾਫੀ ਸਮੇਂ ਤੋਂ ਚਲਾਈ ਜਾ ਰਹੀ ਹੈ, ਲਗਭਗ ਦੋ ਮਹੀਨੇ ਤੋਂ, ਜਿਹਦੇ ਵਿੱਚ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰ ਰਹੇ ਹਾਂ ਕਿ ਗੁਰਦਾਸਪੁਰ ਦੇ ਵਿੱਚ ਐਟਲੀਸਟ ਜਿਹੜੇ ਅਪਰਵਾਸੀ ਲੋਕ ਆਏ ਨੇ, ਮੈਂ ਫਿਰ ਬਾਰ-ਬਾਰ ਇਹ ਗੱਲ ਹਰ ਇੱਕ ਨੂੰ ਕਹਿੰਦਾ ਰਹਿੰਦਾ, ਤੁਹਾਨੂੰ ਵੀ ਮੈਂ ਤੁਹਾਡੇ ਮਾਧਿਅਮ ਨਾਲ ਵੀ ਕਹਿਣਾ ਚਾਹੁੰਦਾ, ਕਿਸੇ ਵਿਸ਼ੇਸ਼ ਜਿਹੜੀ ਹੈਗੀ ਹੈ ਕਮਿਊਨਿਟੀ ਉਹਦੇ ਖਿਲਾਫ ਨਹੀਂ ਅਸੀਂ ਕੁਝ ਕਰ ਰਹੇ, ਲੇਕਿਨ ਕੋਈ ਵੀ ਅਪਰਵਾਸੀ ਜਿਹੜਾ ਸਾਡੇ ਗੁਰਦਾਸਪੁਰ ਦੇ ਵਿੱਚ ਬਾਹਰੋਂ ਆ ਕੇ ਇੱਥੇ ਰਹਿ ਰਿਹਾ ਔਰ ਉਹਦੀ ਸ਼ਨਾਖਤ ਨਹੀਂ ਹੋਈ ਹੋਈ, ਉਹਦੀ ਸ਼ਨਾਖਤ ਕਰੋ। ਹੁਣ ਉਹਦੇ ਸੰਬੰਧ ਦੇ ਵਿੱਚ ਅਸੀਂ ਐਸਐਸਪੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਸੀਗਾ। ਉਹਦੇ ਜਿਹੜਾ ਉਸਦੇ ਅਗੇਂਸਟ ਐਸਐਸਪੀ ਸਾਹਿਬ ਨੇ ਜੋ ਵੀ ਆਪਣੇ ਅਧਿਕਾਰੀਆਂ ਦੀ ਡਿਊਟੀ ਲਗਾ ਦਿੱਤੀ ਸੀ ਐਸਐਚਓ ਸਿਟੀ ਗੁਰਦਾਸਪੁਰ ਨੂੰ। Then ਉਸ ਤੋਂ ਬਾਅਦ ਅਸੀਂ ਨਗਰਪਾਲਿਕਾ ਨੂੰ ਵੀ ਇੱਕ ਦਿੱਤਾ ਸੀਗਾ ਮੰਗ ਪੱਤਰ, ਜਿਹਦੇ ਵਿੱਚ ਅਸੀਂ ਮੰਗ ਕੀਤੀ ਸੀ ਕਿ ਗੁਰਦਾਸਪੁਰ ਦੇ ਵਿੱਚ ਬਾਜ਼ਾਰਾਂ ਦੇ ਵਿੱਚ ਬਹੁਤ ਹੀ ਨਜਾਇਜ਼ ਰੇਹੜੀਆਂ ਫੜੀਆਂ ਜਿਹੜੀਆਂ ਅਪਰਵਾਸੀਆਂ ਵੱਲੋਂ ਲਗਾਈਆਂ ਗਈਆਂ, ਜਿਨ੍ਹਾਂ ਦੀ ਕੋਈ ਵੀ ਸ਼ਨਾਖਤ ਨਹੀਂ ਹੈ। ਸਾਡੇ ਸ਼ਹਿਰ ਦੇ ਵਿੱਚ ਐਕਚੁਅਲੀ ਬਹੁਤ ਕ੍ਰਾਈਮ ਹੋ ਰਿਹਾ ਸੀਗਾ। ਕੁਛ ਲਵ ਜਿਹਾਦ ਨੂੰ ਲੈ ਕੇ ਵੀ ਬੜਾ ਬੜੇ ਸਾਨੂੰ ਕਿੱਸੇ ਸੁਣਨ ਨੂੰ ਮਿਲੇ ਨੇ, ਬੜੀਆਂ ਸਾਨੂੰ ਇਹੋ ਜਿਹੀ ਘਟਨਾਵਾਂ ਸੁਣਨ ਨੂੰ ਮਿਲੀਆਂ ਨੇ ਜਿਨ੍ਹਾਂ ਵਿੱਚ ਮਾਂ-ਬਾਪ ਜੋ ਨਮੋਸ਼ੀ ਦੇ ਕਰਕੇ ਬੋਲ ਤੇ ਨਹੀਂ ਪਾਉਂਦੇ, ਲੇਕਿਨ ਉਹ ਸਭ ਸਾਨੂੰ ਪਤਾ ਚੱਲ ਚੁੱਕਾ ਕਿ ਸਾਡੇ ਗੁਰਦਾਸਪੁਰ 'ਚ ਕੀ ਹੋ ਰਿਹਾ। ਤੇ ਸੋ ਸਾਨੂੰ ਲੱਗ ਰਿਹਾ ਕਿ ਆਉਣ ਵਾਲਾ ਸਮੇਂ ਸਾਡੇ ਲਈ ਬੜਾ ਕ੍ਰੂਸ਼ਲ ਹੋ ਸਕਦਾ। ਜਿਹੜੇ ਆਮ ਨਾਗਰਿਕ ਨੇ ਉਹ ਆਪਣੇ ਆਪ ਨੂੰ ਸੇਫ ਕਾਊਂਟ ਨਹੀਂ ਕਰ ਰਹੇ। ਲੇਕਿਨ ਹੈਰਾਨੀ ਇਸ ਗੱਲ ਦੀ ਸੀਗੀ ਕਿ ਇਸ ਜਾਣ ਦੇ ਬਾਵਜੂਦ ਵੀ ਪ੍ਰਸ਼ਾਸਨ ਕੁਝ ਨਹੀਂ ਕਰ ਰਿਹਾ ਸੀਗਾ, ਤੇ ਸਾਨੂੰ ਇਹ ਬੀੜਾ ਚੱਕਣਾ ਪਿਆ। ਸਨਾਤਨ ਕ੍ਰਾਂਤੀ ਦਲ ਅਸੀਂ ਗਠਿਤ ਕੀਤਾ, ਸਾਰੇ ਗੁਰਦਾਸਪੁਰ ਦੇ ਜਿੰਨੇ ਸਾਡੇ ਸੰਗਠਨ ਨੇ, ਸਮਾਜਿਕ ਧਾਰਮਿਕ ਸੰਗਠਨ ਨੇ, ਉਹਨਾਂ ਦਾ ਇੱਕ ਸਾਂਝਾ ਮੰਚ ਤਿਆਰ ਕੀਤਾ। ਕਿਉਂਕਿ ਹੁੰਦਾ ਕੀ ਸੀਗਾ ਕਿ ਸਾਰੇ ਸੰਗਠਨ ਇਸ ਚੀਜ਼ ਦੇ ਖਿਲਾਫ ਬੋਲਣਾ ਚਾਹੁੰਦੇ ਨੇ, ਬੜੀਆਂ ਬੁਰਾਈਆਂ ਨਸ਼ੇ ਦੇ ਖਿਲਾਫ ਬੋਲਣਾ ਚਾਹੁੰਦੇ ਨੇ, ਲੇਕਿਨ ਉਹ ਜਦੋਂ ਕੋਈ ਖਾਸ ਸੰਗਠਨ ਹੁੰਦਾ ਤਾਂ ਉਹ ਟਾਰਗੇਟ ਹੋ ਜਾਂਦਾ। ਉਸ ਟਾਰਗੇਟ ਨਾ ਹੋਏ ਕੋਈ ਵੀ, ਉਹ ਜਿਹੜਾ ਕੋਈ ਵੀ ਕਰ ਦਿੰਦੇ ਜਾਂ ਚਾਹੇ ਪ੍ਰਸ਼ਾਸਨ ਕਰਦੇ ਜਾਂ ਜਿਹੜੇ ਖਿਲਾਫ ਅਸੀਂ ਬੋਲਦੇ ਆ ਉਹ ਟਾਰਗੇਟ, ਉਸ ਤੋਂ ਬਚਣ ਵਾਸਤੇ ਅਸੀਂ ਇੱਕ ਸਾਂਝਾ ਮੰਚ ਤਿਆਰ ਕਰ ਲਿਆ ਔਰ ਬਹੁਤ ਹੀ ਸਕਸੈਸਫੁਲੀ ਕੀਤਾ। ਔਰ ਉਸਦੇ ਅੱਗੇ ਅੰਤਰਗਤ ਅਸੀਂ ਸਾਰਿਆਂ ਨੇ ਇੱਕ ਸਾਮੂਹਿਕ ਬੈਠਕ ਦੇ ਵਿੱਚ ਨਿਰਣੈ ਲਏ ਕਿ ਅਸੀਂ ਜਿਹੜੇ ਆ ਜਿਹੜੇ ਅਪਰਵਾਸੀ ਲੋਕ ਨੇ ਇਹਨਾਂ ਦੇ ਖਿਲਾਫ ਅਸੀਂ ਚੰਗੀ ਔਰ ਬੜੇ ਉੱਚੇ ਸਤਰ ਦੇ ਉੱਪਰ ਅਸੀਂ ਇਹ ਮੁਹਿੰਮ ਸ਼ੁਰੂ ਕਰਨੀ ਹੈ, ਤਾਂ ਕਿ ਜਿਹੜੇ ਸ਼ਰਾਰਤੀ ਲੋਕ ਸਾਡੇ ਬਾਰਡਰ ਬੈਲਟ ਦੇ ਉੱਪਰ ਜਿਹੜੇ ਰਹਿ ਰਹੇ ਨੇ ਕਾਫੀ ਦੇਰ ਦੇ ਨਾਜਾਇਜ਼ ਤੌਰ ਦੇ ਉੱਪਰ। ਔਰ ਹੈਰਾਨੀ ਵਾਲੀ ਗੱਲ ਸਾਨੂੰ ਜਿਹੜੀ ਜਦੋਂ ਵਿੱਚ ਵੜੇ ਆ ਤੇ ਸਾਨੂੰ ਇਹ ਵੀ ਪਤਾ ਲੱਗਿਆ ਕਿ ਇਹਦੇ ਵਿੱਚ ਕਈ ਐਮਸੀ ਵੀ ਜਿਹੜੇ ਉਹ ਉਹ ਹੈ ਬੋਗਸ ਲੋਕਾਂ ਨੂੰ ਹੀ ਸਟੈਂਪਾਂ ਲਗਾ ਕੇ ਉਹਨਾਂ ਨੂੰ ਆਧਾਰ ਕਾਰਡ ਉਹਨਾਂ ਦੇ ਬਣਵਾ ਰਹੇ ਨੇ, ਤੇ ਡੇਰੇ ਬਣੇ ਹੋਏ ਨੇ ਬਾਰਡਰ ਦੇ ਉੱਪਰ। ਤੁਸੀਂ ਇੱਕ ਚੀਜ਼ ਦੇਖੋ ਕਿ ਸਾਡਾ ਪੰਜਾਬ ਕਿੱਡਾ ਵੱਡਾ, ਜੇ ਇੰਨਾ ਹੀ ਤੁਹਾਨੂੰ ਸ਼ੌਕ ਹੈ ਸਾਡੇ ਪੰਜਾਬ 'ਚ ਰਹਿਣ ਦਾ ਤੇ ਤੁਸੀਂ ਬਾਰਡਰ ਬੈਲਟ ਨਹੀਂ ਕਿਉਂ ਗਿਣਦੇ ਪਏ ਹੋ? ਗੁਰਦਾਸਪੁਰ ਸਾਡੀ ਬਾਰਡਰ ਬੈਲਟ ਹੈ, ਪਾਕਿਸਤਾਨ ਨਾਲ ਲੱਗਦਾ ਹੈ। ਕੱਲ੍ਹ ਨੂੰ ਸਾਡੇ ਪਾਕਿਸਤਾਨ ਸਾਡੇ ਤੇ ਅਟੈਕ ਕਰਦੇ ਤੇ ਸਾਨੂੰ ਪਤਾ ਹੀ ਨਹੀਂ ਹੈ ਕਿ ਇਹ ਵੀ ਬੰਦੇ ਸਾਡੇ ਵੱਲ ਤੁਰਨਗੇ ਜਾਂ ਉਹਨਾਂ ਵੱਲੋਂ ਤੁਰਨਗੇ। ਤੇ ਇਹ ਡਬਲ ਖਤਰਾ ਜਿਹੜਾ ਗੁਰਦਾਸਪੁਰ ਦੇ ਉੱਪਰ ਹੈ, ਔਰ ਇਹ ਖਤਰਾ ਜਿਹੜਾ ਜਿਹੜਾ ਸਾਰੀ ਦੁਨੀਆ ਨੂੰ ਪਤਾ ਹੈ ਲੇਕਿਨ ਬੋਲਦਾ ਕੋਈ ਨਹੀਂ ਸੀ। ਉਸ ਵਾਸਤੇ ਸਨਾਤਨ ਕ੍ਰਾਂਤੀ ਮੰਚ ਵੱਲੋਂ ਅਸੀਂ ਸਟਾਰਟ ਕੀਤਾ ਔਰ ਉਹਦਾ ਰਿਜ਼ਲਟ ਸਾਨੂੰ ਇਹ ਮਿਲ ਰਿਹਾ ਹੁਣ ਕਿ ਅੱਜ ਤੀਹ ਤਰੀਕ ਤੱਕ ਪੁਲਿਸ ਨੇ ਇੱਕ ਮੰਗ ਕੀਤੀ ਸੀਗੀ ਕਿ ਸਾਨੂੰ ਟਾਈਮ ਦਿੱਤਾ ਜਾਵੇ ਕਿ ਅਸੀਂ ਪੂਰੇ ਗੁਰਦਾਸਪੁਰ ਦੇ ਵਿੱਚ ਅਸੀਂ ਜਿੰਨੇ ਵੀ ਅਪਰਵਾਸੀ ਰਹਿ ਰਹੇ ਉਹਨਾਂ ਦੀ ਸ਼ਨਾਖਤ ਕਰ ਸਕੀਏ। ਅਨਾਉਂਸਮੈਂਟ ਵੀ ਹੋ ਗਈ ਸੀ, ਸਾਰਾ ਕੁਝ ਹੋ ਗਿਆ, ਡੈਡਲਾਈਨ ਅੱਜ ਖਤਮ ਹੋ ਗਈ ਹੈ। ਅਸੀਂ ਮੰਗ ਇਹੀ ਕੀਤੀ ਸੀ ਕਿ ਤੁਸੀਂ ਸ਼ਨਾਖਤ ਕਰੋ ਜਾਂ ਨਾ ਕਰੋ, ਲੇਕਿਨ ਸਾਨੂੰ ਉਹ ਸਾਰਵਜਨਿਕ ਤੌਰ ਤੇ ਚਾਹੀਦਾ ਕਿ ਕਿਹਦੀ ਤੁਸੀਂ ਸ਼ਨਾਖਤ ਕੀਤੀ ਹੈ। ਪੁਲਿਸ ਦਾ ਕਹਿਣਾ ਸੀਗਾ ਕਿ ਅਸੀਂ ਇੰਨੇ ਲੋਕਾਂ ਦਾ ਕਿੱਸਾ ਓਪਨ ਕਰਾਂਗੇ ਅਸੀਂ, ਤੇ then ਉਸ ਤੋਂ ਬਾਅਦ ਅਸੀਂ ਕੀ ਕੀਤਾ ਕਿ ਅਸੀਂ ਇਹ ਕਹਿ ਦਿੱਤਾ ਕਿ ਸਾਨੂੰ ਪਰਚੇ ਚਾਹੀਦੇ ਆ, ਕਿਉਂਕਿ ਕਾਨੂੰਨ ਹੈ, ਹਾਈ ਕੋਰਟ ਦੀ ਰੂਲਿੰਗ ਹੈ, ਜੋ ਸਾਡੇ ਨਿਯਮ ਨੇ ਉਹਨਾਂ ਦੇ ਅਕੋਰਡਿੰਗ ਜਿਹੜਾ ਵਾ ਜਿਹੜੇ ਕੋਈ ਵੀ ਆਪਣੇ ਘਰ ਕਿਰਾਏਦਾਰ ਰੱਖਦੇ ਨੇ, ਜਿਹੜੇ ਵੀ ਜਿਹੜੇ ਮਾਲਿਕ ਨੇ, ਅਗਰ ਉਹ ਵੈਰੀਫਿਕੇਸ਼ਨ ਨਹੀਂ ਕਰਵਾਉਂਦੇ ਤੇ ਉਹ ਮਾਲਕਾਂ ਦੇ ਖਿਲਾਫ ਜਿਹੜਾ ਐਫ ਆਈ ਆਰ ਹੋਣੀ ਹੁੰਦੀ ਹੈ। ਤੇ ਅੱਜ ਤੋਂ ਬਾਅਦ ਤੁਹਾਡੇ ਮਾਧਿਅਮ ਦੇ ਨਾਲ ਅਸੀਂ ਅਪੀਲ ਕਰ ਰਹੇ ਹਾਂ ਪੂਰੇ ਸਮਾਜ ਨੂੰ ਕਿ ਜਿਨ੍ਹਾਂ ਨੇ ਅੱਜ ਤੱਕ ਕਰਵਾ ਲਿਆ ਉਹ ਤੇ ਠੀਕ ਹੋ ਗਿਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ, ਲੇਕਿਨ ਜਿਨ੍ਹਾਂ ਨੇ ਨਹੀਂ ਕਰਵਾਇਆ ਨਾ, ਉਹਨੂੰ ਆਪਣੀ ਐਫ ਆਈ ਆਰ ਹੋਣ ਦੀ ਤਿਆਰੀ 'ਚ ਰਹੋ। ਔਰ ਪ੍ਰਸ਼ਾਸਨ ਨੂੰ ਵੀ ਅਸੀਂ ਤੁਹਾਡੇ ਮਾਧਿਅਮ ਨਾਲ ਕਹਿੰਦੇ ਹਾਂ, ਐਸ ਐਸ ਪੀ ਸਾਹਿਬ ਸਾਨੂੰ ਬਹੁਤ ਕੋਆਪਰੇਟ ਕਰ ਰਹੇ ਨੇ, ਐਸ ਪੀ ਹੈੱਡਕੁਆਟਰ ਸਾਹਿਬ ਬਹੁਤ ਕੋਆਪਰੇਟ ਕਰ ਰਹੇ ਨੇ, ਲੇਕਿਨ ਉਸ ਤੋਂ ਜਿਹੜੇ ਥੱਲੇ ਵਾਲਾ ਕੰਮ ਹੈ ਨਾ, ਜਿਹੜੇ ਕਹਿ ਸਕਦੇ ਹਾਂ ਕਿ ਅਧਿਕਾਰੀ ਨੇ, ਉਹ ਬਿਲਕੁਲ ਸਾਨੂੰ ਕੋਆਪਰੇਟ ਨਹੀਂ ਕਰ ਰਹੇ। ਤੇ ਅਸੀਂ ਉਹਨਾਂ ਨੂੰ ਇੱਕ ਅਪੀਲ ਕਰ ਰਹੇ ਹਾਂ ਕਿ ਹੁਣ ਤੁਹਾਨੂੰ ਐਫ ਆਈ ਆਰਾਂ ਕਰਨੀਆਂ ਪੈਣੀਆਂ ਜੇ, ਅਸੀਂ ਤੁਹਾਨੂੰ ਲਿਸਟਾਂ ਦੇਣੀਆਂ ਕਿ ਇਹ ਲੋਕਾਂ ਦੀ ਹਜੇ ਵੈਰੀਫਿਕੇਸ਼ਨ ਨਹੀਂ ਹੋਈ। ਅਗਰ ਤੁਹਾਡੀ ਡੈਡਲਾਈਨ ਦੇਣ ਦੇ ਬਾਵਜੂਦ ਵੀ, ਉਹਦੇ 'ਚ ਕਈ ਰਾਜਨੀਤਿਕ ਲੋਕ ਵੀ ਹੈਗੇ ਜੇ, ਕਈ ਬੜੇ ਵਪਾਰੀ ਵੀ ਹੈਗੇ ਜੇ, ਬੜੇ ਇਹੋ ਜਿਹੇ ਲੋਕ ਤੁਹਾਨੂੰ ਓਪਨ ਕਰਕੇ ਦੇ ਰਹੇ ਅਸੀਂ, ਔਰ ਸ਼ਾਇਦ ਤੁਹਾਨੂੰ ਬੜਾ ਔਖਾ ਲੱਗੇਗਾ ਉਹਨਾਂ 'ਤੇ ਐਫ ਆਈ ਆਰ ਕਰਨਾ, ਲੇਕਿਨ ਅਸੀਂ ਕਰਵਾ ਕੇ ਛੱਡਣੀ ਹੈ। ਇਹ ਸਾਡੀ ਚੇਤਾਵਨੀ ਸਮਝ ਲਓ, ਸਾਡੀ ਰਿਕੁਐਸਟ ਸਮਝ ਲਓ। ਕਿਉਂ? ਕਿਉਂਕਿ ਸਾਡੇ ਪਰਿਵਾਰ ਇਸ ਸਮਾਜ 'ਚ ਰਹਿੰਦੇ ਨੇ, ਉਹਨਾਂ ਨੂੰ ਸੁਰੱਖਿਅਤ ਰੱਖਣਾ ਸਾਡਾ ਪਹਿਲਾ ਅਧਿਕਾਰ ਹੈ।
ਤੇ ਇਕੱਲੇ ਬਾਰਡਰ ਦੇ ਵਿੱਚ ਹੀ ਹੋ ਰਿਹਾ, ਜ਼ਿਲ੍ਹੇ ਬਾਰਡਰ 'ਚ ਹੀ ਹੋ ਰਿਹਾ ਕਿ ਹੋਰ ਵੀ ਕਿਸੇ ਬਾਰਡਰ 'ਚ ਹੋ ਰਿਹਾ?
ਹਾਂਜੀ, ਇੱਕ ਹਫ਼ਤੇ 'ਚ ਕੀ ਕਾਰਵਾਈ ਹੋਈ ਆ? ਪੰਜ
ਬਾਰਡਰਸ, ਹਾਂਜੀ, ਬਾਰਡਰਸ 'ਤੇ ਜ਼ਿਆਦਾ ਹੋ ਰਿਹਾ। ਅੱਗੇ ਪਿੱਛੇ ਤੁਹਾਨੂੰ
ਇਕੱਲੇ ਜ਼ਿਲ੍ਹੇ ਗੁਰਦਾਸਪੁਰ ਨਾਲ ਸੰਬੰਧਿਤ ਹੈ ਕਿ ਹੋਰ ਵੀ ਕਿਸੇ ਏਰੀਏ 'ਚ ਵੈਰੀਫਿਕੇਸ਼ਨ ਚੱਲ ਰਹੀ ਹੈ ਤੁਹਾਡੇ?
ਨਹੀਂ, ਫਿਰੋਜ਼ਪੁਰ ਦਾ ਵੀ ਮੈਨੂੰ ਪਤਾ ਲੱਗਿਆ ਸੀ, ਉੱਥੇ ਵੀ ਹੋ ਰਿਹਾ, ਤਰਨਤਾਰਨ 'ਚ ਵੀ ਹੋ ਰਿਹਾ, ਐਸਾ ਨਹੀਂ ਕੁਛ ਹੋ ਰਿਹਾ, ਲੇਕਿਨ ਬਾਰਡਰ ਬੈਲਟ ਨੂੰ ਕਵਰ ਅਪ ਕੀਤਾ। ਲੇਕਿਨ ਫਿਲਹਾਲ ਅਸੀਂ ਜਿਹੜਾ ਬੀੜਾ ਚੱਕਿਆ ਉਹ ਗੁਰਦਾਸਪੁਰ ਦਾ ਚੱਕਿਆ, ਔਰ ਕੱਲ੍ਹ ਮੇਰੀ ਅੰਮ੍ਰਿਤਸਰ 'ਚ ਮੀਟਿੰਗ ਹੋਈ ਹੈ। ਇਹ ਜਲਦੀ ਇਹ ਮੁਹਿੰਮ ਜਿਹੜੀ ਹੈ ਬਟਾਲਾ, ਦੀਨਾਨਗਰ, ਪਠਾਨਕੋਟ, ਅੰਮ੍ਰਿਤਸਰ ਦੇ ਵਿੱਚ ਇਹ ਜਲਦੀ ਸ਼ੁਰੂ ਹੋਣ ਜਾ ਰਹੀ ਹੈ।
ਹਾਂਜੀ, ਇੱਕ ਹਫ਼ਤੇ 'ਚ ਪ੍ਰਸ਼ਾਸਨ ਨੇ ਕੀ ਕਾਰਵਾਈ ਕੀਤੀ ਹੈ? ਉਮੀਦ ਕਰੀਏ ਵੀ ਅਗਾਂਹ ਕੋਈ ਕਾਰਵਾਈ ਕਰਨਗੇ?
ਦੇਖੋ, ਪ੍ਰਥਮ ਦ੍ਰਿਸ਼ਟਿਆ ਤਾਂ ਸਾਨੂੰ ਲੱਗਦਾ ਵਾ ਕਿ ਇਹ ਥਾਣਿਆਂ 'ਤੇ ਜੇ ਭੀੜ ਦੇਖ ਕੇ ਸਾਨੂੰ ਲੱਗਦਾ ਕਿ ਲੋਕ ਆਏ ਨੇ, ਲੇਕਿਨ ਉਹ ਕਿਹੜੇ ਲੋਕ ਆਏ ਨੇ? ਦੇਖੋ, ਇੱਕ ਸਭ ਤੋਂ ਵੱਡੀ ਗੱਲ ਹੈ, ਉਹ ਜੈਨੂਅਨ ਲੋਕ ਹੀ ਆਏ ਹੋਣਗੇ ਨਾ, ਇਨਜੈਨੂਅਨ ਲੋਕ ਤੇ ਨਹੀਂ ਆਏ ਹੋਣਗੇ ਨਾ। ਹੁਣ ਜਿਹੜੇ ਅੱਜ ਤੱਕ ਜਿਹੜੇ ਨਹੀਂ ਉੱਥੇ ਆਏ, ਅੰਡਰਸਟੂਡ, ਆਟੋਮੈਟਿਕਲੀ ਉਹ ਇਨਜੈਨੂਅਨ ਹੋ ਗਏ। ਹੁਣ ਕੱਲ੍ਹ ਤੋਂ ਅਸੀਂ ਉਹ ਲਿਸਟਾਂ ਬਣਾ ਕੇ ਐਫ ਆਈ ਆਰ ਕਰਾਉਣੀਆਂ ਵਾ। ਦੇਖੋ, ਸਿੱਧੀ ਗੱਲ ਆ, ਅਸੀਂ ਪ੍ਰਸ਼ਾਸਨ ਨਾਲ ਸਿੰਗ ਨਹੀਂ ਫਸਾਉਣਾ ਚਾਹੁੰਦੇ, ਲੇਕਿਨ ਅਗਰ ਪ੍ਰਸ਼ਾਸਨ ਚਾਹੁੰਦਾ ਕਿ ਸਿੰਗ ਫਸਾ ਲਓ ਤੇ ਇਹ ਫਸਾਉਣ ਨੂੰ ਵੀ ਤਿਆਰ ਆ। ਕਿਉਂ? ਕਾਰਨ ਹੈ ਕਿ ਅਸੀਂ ਆਪਣੇ ਪਰਿਵਾਰ ਵਾਕਈ ਸੁਰੱਖਿਅਤ ਰੱਖਣੇ ਆ, ਆਪਣਾ ਸਮਾਜ ਸੁਰੱਖਿਅਤ ਰੱਖਣਾ, ਆਪਣੇ ਕਾਰੋਬਾਰ ਸੁਰੱਖਿਅਤ ਰੱਖਣੇ ਆ। ਕੱਲ੍ਹ ਨੂੰ ਸਾਡੇ 'ਤੇ ਕੋਈ ਇਹੋ ਜਿਹਾ ਕੋਈ ਅਟੈਕ ਨਾ ਹੋਵੇ, ਸਾਡੇ 'ਤੇ ਕੋਈ ਸਾਡੇ ਕਾਰੋਬਾਰਾਂ 'ਤੇ ਕੁਛ ਕੀ ਕਹਿੰਦੇ ਕਬਜ਼ੇ ਨਾ ਹੋਣ, ਉਸ ਤੋਂ ਬਚਣ ਵਾਸਤੇ ਸਾਨੂੰ ਅੱਜ ਹੀ ਵਿਉਂਤਬੰਦੀ ਕਰਨੀ ਪੈਣੀ।
ਜਿਹੜੇ ਮੁਹੱਲਿਆਂ 'ਚ ਹੋ ਰਿਹਾ, ਜਿਹੜੇ ਕਿ ਨੀਅਰ ਡੀਅਰ ਜਿਹੜੇ ਘਰ ਵਾਲੇ, ਉਹਨਾਂ ਨੇ ਵੀ ਕੋਈ ਇਤਰਾਜ਼ ਜ਼ਾਹਿਰ ਕੀਤੇ ਨੇ?
ਬਿਲਕੁਲ, ਆਸ-ਪਾਸ ਦੇ ਲੋਕ ਜਿਹੜੇ ਆ ਸਿਰਫ ਡਰ ਦੇ ਕਾਰਨ ਨਹੀਂ ਬੋਲ ਪਾ ਰਹੇ, ਕਿਉਂਕਿ ਮੈਂ ਦੇਖੋ ਇੱਕ ਨਾ ਬੜੀ ਵਿਡੰਬਨਾ ਸਾਡੇ ਸਮਾਜ ਦੀ ਕਿ ਪਹਿਲੀ ਜਿਹੜੀ ਕੰਪਲੇਂਟ ਕਰਨੀ ਹੁੰਦੀ ਹੈ ਅਸੀਂ ਪੁਲਿਸ ਨੂੰ ਕਰਨੀ ਹੁੰਦੀ ਹੈ।
ਲੇਕਿਨ ਕੀ ਹੁੰਦਾ ਕਿ ਲੋਕ ਡਰਦੇ ਨੇ ਕਿ ਪੁਲਿਸ ਹੀ ਸਾਨੂੰ ਸਾਥ ਨਹੀਂ ਦਿੰਦੀ, ਕਿਉਂਕਿ ਬਠਿੰਡੇ ਦੀ ਜਿਹੜੀ ਘਟਨਾ ਹੋਈ ਹੈ, ਜਦੋਂ ਕਿਸੇ ਨੇ ਨਸ਼ੇ ਵਾਲਿਆਂ ਦੇ ਖਿਲਾਫ ਬੋਲਿਆ, ਉਹਨਾਂ ਦੇ ਪਰਿਵਾਰਾਂ ਨੂੰ ਉੱਥੇ, ਘਰਾਂ ਨੂੰ ਉੱਥੇ ਸਾੜ ਕੇ ਰੱਖ ਦਿੱਤਾ, ਤੁਸੀਂ ਦੇਖਿਆ ਹੋਣਾ। ਤੇ ਉੱਥੋਂ ਲੱਗਦਾ ਕੀ ਹੈ ਕਿ ਬਈ ਅਸੀਂ ਬੋਲੇ ਨਹੀਂ ਤੇ ਸਾਡੇ ਕੁਝ ਖਿਲਾਫ ਕੁਝ ਵੀ ਹੋ ਸਕਦਾ। ਤੇ ਉਸੇ ਡਰ ਨੂੰ ਕੱਢਣ ਵਾਸਤੇ ਅਸੀਂ ਸਨਾਤਨ ਕ੍ਰਾਂਤੀ ਦਲ ਬਣਾਇਆ, ਜਿਹੜਾ ਕੋਈ ਨਹੀਂ ਬੋਲਦਾ। ਸਾਨੂੰ ਇਨਫੋਰਮੇਸ਼ਨ ਭੇਜੋ। ਦੇਖੋ, ਸਿੱਧੀ ਜਿਹੀ ਗੱਲ ਆ, ਸਾਡਾ ਜਿਹੜੀ ਟੀਮ ਹੈ ਇਹ ਪੂਰੀ ਸਮਰਪਿਤ ਹੈ ਸਮਾਜ ਦੇ ਪ੍ਰਤੀ। ਤਾਂ ਸੋ ਅਸੀਂ ਚਾਹੇ ਹੁੱਕ ਐਂਡ ਕਰੁੱਕ, ਚਾਹੇ ਆਪਣੀ ਜਾਨਾਂ ਤੇ ਵੀ ਸਾਨੂੰ ਅ, ਕੁਰਬਾਨੀ ਦੇਣੀ ਪਏਗੀ, ਅਸੀਂ ਦੇਵਾਂਗੇ, ਲੇਕਿਨ ਸਮਾਜ ਚੋਂ, ਐਟਲੀਸਟ ਗੁਰਦਾਸਪੁਰ ਦੇ ਵਿੱਚੋਂ ਅਸੀਂ ਸਾਰੀ ਬੁਰਾਈਆਂ ਖਤਮ ਕਰਨੀਆਂ। ਅਗਲਾ ਟਾਰਗੇਟ ਸਾਡਾ ਨਸ਼ੇ ਦਾ। ਤੁਸੀਂ ਤਿਆਰੀ ਕਰਕੇ ਰੱਖੋ ਨਸ਼ਾ ਵੇਚਣ ਵਾਲਿਓ, ਜਲਦੀ ਤੁਹਾਡੇ ਖਿਲਾਫ ਹੀ ਕਾਰਵਾਈ ਸ਼ੁਰੂ ਹੋਣੀ ਹੈ। ਲੇਕਿਨ ਇਹ ਜਿਹੜਾ ਜਿਹੜੇ ਅਪਰਾਧਿਕ ਲੋਕ ਨੇ, ਆਪਾਂ ਜਿਹੜਾ ਗੁਰਦਾਸਪੁਰ ਚੋਂ ਕੱਢ ਲਈਏ।